ਬਾਈ ਜਿਹੜਾ ਇਹਦੇ ਦਿਹਾੜੀ ਆਊ ਸਾਡੇ ਪਿੰਡ ਦਾ ਬੰਦਾ, ਉਹ ਭੈਣ ਚੋਦ ਹੋਊਗਾ।
ਦੋਸਤੋ, ਅਕਸਰ ਹੀ ਪਿੰਡਾਂ ਵਿੱਚ ਜਦੋਂ ਕੋਈ ਕਿਸੇ ਵਿਅਕਤੀ ਨੂੰ ਆਪਣੇ ਕਿਸੇ ਕੰਮ ਦੇ ਲਈ ਦਿਹਾੜੀ ਤੇ ਲੈ ਕੇ ਜਾਂਦਾ ਹੈ ਤਾਂ ਬਹੁਤ ਸਾਰੇ ਲੋਕ ਦਿਹਾੜੀ ਵਾਲੇ ਨੂੰ ਚਾਹ ਤੇ ਰੋਟੀ ਆਪ ਦਿੰਦੇ ਨੇ, ਪਰ ਜੇਕਰ ਰੋਟੀ ਨਹੀਂ ਦੇਣੀ ਹੁੰਦੀ ਤਾਂ ਪੰਜਾਹ ਜਾਂ ਸੌ ਰੁਪਇਆ ਦਿਹਾੜੀ ਜ਼ਿਆਦਾ ਦੇਣੀ ਪੈਂਦੀ ਏ। ਪਰ ਹੁਣ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ। ਦਰਅਸਲ ਕੁਝ ਨੌਜਵਾਨ ਪਿੰਡ ਦੇ ਹੀ ਕਿਸੇ ਵਿਅਕਤੀ ਦੇ ਰੂੜੀ ਦਾ ਰੇਹ ਪਾਉਣ ਲਈ ਦਿਹਾੜੀ ਤੇ ਗਏ ਸੀ, ਪਰ ਉਸ ਵਿਅਕਤੀ ਦੇ ਘਰੋਂ ਨੌਜਵਾਨਾਂ ਨੂੰ ਖਾਣ ਲਈ ਸਿਰਫ ਤਿੰਨ ਤਿੰਨ ਰੋਟੀਆਂ ਹੀ ਦਿੱਤੀਆਂ ਗਈਆਂ, ਉਹ ਵੀ ਟਾਈਮ ਤੇ ਨਹੀਂ ਸਗੋਂ ਬਹੁਤ ਲੇਟ ਕਰ ਦਿੱਤੀਆਂ ਗਈਆਂ। ਸੋ ਗੁੱਸੇ ਵਿੱਚ ਆ ਕੇ ਨੌਜਵਾਨਾਂ ਨੇ ਵੀਡੀਓ ਬਣਾ ਕੇ ਕਰਤੀ ਵਾਇਰਲ।
ਸਾਡਾ ਪਿੰਡ ਬੁਰਜ ਰਾਜਗੜ੍ਹ ਆ, ਚਾਰ ਬੰਦੇ ਆ, ਅਸੀਂ ਰੇਹ ਪਾਉਣੇ ਆ। ਆਨੰਦਪੁਰੋਂ ਲੁੱਟਰਾਗਾ ਨਾਈਆਂ ਦਾ ਮੁੰਡਾ। ਬਾਈ ਅੱਜ ਅਸੀਂ ਆਪਦੇ ਪਿੰਡ ਰੇਹ ਪਾਉਣੇ ਆ, ਸਾਡੇ ਪਿੰਡ ਸਿੰਬਿਆਂ ਦੇ। ਦਸ ਵਜੇ ਰੋਟੀ ਆਈ ਆ, ਉਹ ਵੀ ਤਿੰਨ ਤਿੰਨ। ਅੱਗੋਂ ਸਾਨੂੰ ਕਹਿੰਦਾ ਵੀ ਇੰਨੀ ਕੀ ਮਿਲੂ, ਜੇ ਖਾਣੀ ਆ ਖਾਓ, ਨਹੀਂ ਖਾਣੀ ਨਾ ਖਾਓ। ਬਾਈ ਜਿਹੜਾ ਇਹਦੇ ਦਿਹਾੜੀ ਆਊ ਸਾਡੇ ਪਿੰਡ ਦਾ ਬੰਦਾ, ਉਹ ਭੈਣ ਚੋਦ ਹੋਊਗਾ ਪ੍ਰੀਤੂ ਕਾਣੇ ਦੇ।
ਸੋ ਜੇਕਰ ਕਿਸੇ ਤੋਂ ਕੋਈ ਕੰਮ ਕਰਵਾਇਆ ਜਾਂਦਾ ਹੈ ਤਾਂ ਉਸ ਨੂੰ ਉਸ ਦਾ ਬਣਦਾ ਹੱਕ ਵੀ ਦੇਣਾ ਚਾਹੀਦਾ ਹੈ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਹੁਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।